ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਝੋਟੀਆਂ ਵਿਖਾਉਣੀਆਂ, ਜਿਨ੍ਹਾਂ ਵਿੱਚ 3 ਪਹਿਲੇ ਸੂਏ ਝੋਟੀਆਂ ਵਾ ਤੇ ਸਾਰੀਆਂ ਹੀ ਸੂਈਆਂ ਵਾ ਅੱਜ। ਬਾਕੀ ਸੂਈਆਂ ਦਾ ਇਹ ਵਾਧਾ ਵਾ, ਇੱਥੇ ਆ ਕੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਤੁਸੀਂ ਸੁਣਾਓ?
ਚਲੋ ਸਭ ਵਧੀਆ ਜੀ।
ਬਸ ਵਧੀਆ।
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਉਦਣ ਹਰਪ੍ਰੀਤ ਜੀ ਬੜੀ ਛੇਤੀ ਵਿਕਿਆ ਮਾਲ।
ਅੱਛਾ,
ਫੋਨ ਤਾਂ ਅਜੇ ਤੱਕ ਪੂਰੀ ਮਾਈ ਦੇ ਆਉਣੋਂ ਨਹੀਂ ਹਟੇ।
ਉਹ ਦਿਨ ਹੈ ਵੀ ਸਾਰੀਆਂ ਬੋਰੀਆਂ ਨੀਲੀਆਂ ਸੀ ਨਾ।
ਇੱਕ ਪੂਰੀ ਝੋਟੀ ਬੜੀ ਚੰਗੀ ਲਈ ਸੀ ਪਰਸੋਂ ਫੇਰ, ਕਿਉਂਕਿ ਬੰਦਾ ਸੱਜਣ ਫਿਰ ਆਪਣਾ ਲੈ ਕੇ ਖੜੇ ਪਿਆ, ਉਹ ਤਾਂ ਪਾਉਣੀ ਵੀਡੀਓ 'ਚ ਹੀ।
ਹਾਂਜੀ ਹਾਂਜੀ, ਆ ਸੱਜਣ ਆਪਣੇ ਖਾਸ ਤੁਹਾਡੇ ਵੀ ਸੀ ਤੇ ਸਾਡੇ ਵੀ।
ਹਾਂ, ਐਡੀ ਝੋਟੀ ਐ ਨਿੱਕੇ ਸਿੰਗ ਦੀ ਕੇ ਐ ਚੌਕੀ ਕੱਟੀ ਸੀਗੀ।
ਅੱਛਾ, ਠੀਕ ਆ ਠੀਕ ਆ।
ਹਾਂ, ਬਾਕੀ ਚਲੋ ਮਾਲ ਸਾਫ ਸੁਥਰਾ, ਬਾਕੀ ਝੋਟੀਆਂ ਅੱਜ ਵੀ ਬੜੀਆਂ ਚੰਗੀਆਂ ਵਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9463526806।
ਠੀਕ ਹੈ ਜੀ। ਚਲੋ ਸ਼ੁਰੂਆਤ ਜਿਹੜੀ ਆ ਪਹਿਲਾ ਨੰਬਰ ਵਾਲੀ ਝੋਟੀ ਤੇ ਕਰ ਲਈਏ ਫਿਰ।
ਇਹ ਹਰਪ੍ਰੀਤ ਜੀ ਚੌਥਾ ਦਿਨ ਜੇ ਸੂਈ ਨੂੰ ਝੋਟੀ, ਪਹਿਲਾ ਸੂਆ, ਚਾਰ ਦੰਦ ਜੇ।
ਠੀਕ ਹੈ ਜੀ।
ਥਣ ਲੇਵਾ ਵੇਖੋ ਕੀ ਚੋਣ ਇੱਕ ਨੰਬਰ ਲੱਗਾ ਜੀ, ਠੰਡੀ ਸੀਲ ਬਿਲਕੁਲ, ਭਾਵੇਂ ਇੱਧਰ ਰੱਖੋ ਐਦਾਂ ਪਿੱਛੋਂ ਨਹੀਂ ਬੈਠੇ ਰਹੋ ਥੱਲੇ, ਕੋਈ ਔਲ ਨਹੀਂ, ਕੋਈ ਕੁਛ ਨਹੀਂ ਝੋਟੀ ਨੂੰ।
ਪਹਿਲਾ ਸੂਆ ਝੋਟੀ ਆਹ ਦੇਖ ਸਕਦੇ, ਜਿੱਧਰੋਂ ਮਰਜ਼ੀ ਬਹਿ ਜਾਓ ਥੱਲੇ। ਠੀਕ ਹੈ ਜੀ।
ਐਡਾ ਐਡਾ ਥਣ ਕਰਦੀ ਪਸਮਾ ਕੇ,
ਆਹ ਦੇਖ ਸਕਦੇ ਜੀ।
ਅਜੇ ਮਾੜੀ ਮੋੜ ਭਾਲ ਵੀ ਹੈਗੀ ਆ ਸਾਈਡ ਤੇ।
ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਅੱਜ ਚੌਥਾ ਦਿਨ ਜੇ ਸੂਈ ਨੂੰ, ਦੁੱਧ ਇਸ ਟਾਈਮ ਤੇ ਬੋਲਾ ਹੋਣਾ ਜੇ 8 ਕਿਲੋ ਤੋਂ ਬਾਹਰ ਹੀ, ਉਹ 8 ਗਿਣ ਲਓ ਤੁਸੀਂ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਝੋਟੀ ਹਰਪ੍ਰੀਤ ਜੀ ਦੁੱਧ 12-13 ਕਿਲੋ ਕੱਢੂਗੀ ਝੋਟੀ। ਪਹਿਲਾਂ ਕੱਦ ਵਜਨ ਵੇਖੋ ਕੀ, ਛੋਟੀ ਥੋੜਾ ਝੋਟੀ ਪੂਰੀ ਵੱਡੀ ਹੈ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਆਇਓ ਲੈ ਆ।
ਤੋਰਾ ਬਸ ਕੱਦ ਬੜਾ ਵੇਖੋ ਹਰਪ੍ਰੀਤ ਜੀ ਝੋਟੀ ਦਾ,
ਕੱਦ ਕਾਠ ਪੱਖੋਂ ਚੰਗੀ ਜਵਾਨ ਹੈ ਜਿਹੜੀ।
ਹਰ ਗੱਲ ਚ ਪੂਰੀ ਹੈ।
ਪਹਿਲਾ ਸੂਆ ਝੋਟੀ ਸੂਈ ਆ। ਬਾਕੀ ਜਦੋਂ ਵੀ ਆਪਾਂ ਵੀਰ ਜੀ ਨਾਲ ਕਵਾਈਦਾ ਵਾ, ਜ਼ਿਆਦਾਤਰ ਪਹਿਲਾਂ ਹੀ ਝੋਟੀਆਂ ਹੁੰਦੀਆਂ ਵਾ ਤੇ ਚੰਗੀਆਂ ਸੋਹਣੀਆਂ ਝੋਟੀਆਂ ਹੁੰਦੀਆਂ। ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਵਾ ਤੇ ਬਾਕੀ ਇਹ ਆ ਵੀ ਜਿਹਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ, ਠੰਡੀ ਸੀਲ ਝੋਟੀ ਆ।
ਬਾਕੀ ਚੰਗੀ ਸੀਲ ਬਿਲਕੁਲ।
ਬਾਕੀ ਇਹੋ ਜਿਹੀਆਂ ਝੋਟੀਆਂ ਦਾ ਕਈ ਵਾਰੀ ਜੇ ਬੱਚਾ ਵੀ ਉੱਪਰ ਥੱਲੇ ਹੋ ਜਾਵੇ ਕੋਈ ਬਹੁਤੀ ਪਰਵਾਹ ਨਹੀਂ ਹੁੰਦੀ ਉਹਨਾਂ ਨੂੰ।
ਝੋਟੀ ਦਾ ਥਾਲੇ ਹਰਪ੍ਰੀਤ ਬਹੁਤ ਸਫਾਈ ਆ।
ਠੀਕ ਹੈ ਜੀ। ਬਾਕੀ ਉਤਰਾ ਵੀ ਫੱਬਦੀ ਆ।
ਕੱਦ ਵੇਖੋ ਕਿੰਨਾ ਝੋਟੀ ਦਾ, ਤੇ ਇਹ ਕੋਈ ਸਾਂਭ ਵਾਲਾ ਵੀਰ ਲੈ ਆਇਓ ਦੂਜੇ ਸੂਏ ਨੂੰ ਵੇਖੋ ਕਿੱਡੀ ਝੋਟੀ ਬਣੀ।
ਜਿੰਨੀਆਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਦੇ ਵਿੱਚ ਸਭ ਤੋਂ ਉੱਚਾ ਕੱਦ ਇਹਦਾ ਹੀ ਆ। ਬਾਕੀ ਆ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਝੋਟੀ ਚੜ੍ਹਦੀ ਤੇ ਚੜ੍ਹਦੀ ਜਿਹੜੀ ਵਿਖਾਵਾਂਗੇ।
ਤੇ ਆਹ ਬੱਚਾ, ਹਾਂਜੀ, ਜਿੱਧਰ ਮਰਜ਼ੀ ਬਹਿ ਜਾਓ।
ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਜੇ ਵੇਖੋ, ਭਾਵੇਂ ਏਦਾਂ ਬੈਠੇ ਰਹੋ ਥੱਲੇ। ਹਾਂ, ਕੋਈ ਹਿਲਦੀ ਝੋਟੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਆਪਾਂ ਜਾਇਜ਼ ਹੀ ਕਰਾਂਗੇ, ਝੋਟੀ ਤੇ ਇੱਕ 10 15 ਦੀ ਬਾਜ਼ਾਰ ਚ ਇਸ ਟਾਈਮ ਤੇ।
ਹਾਂਜੀ।
ਹੈਗੀ ਕਿ ਤੁਸੀਂ ਦੱਸ ਦਿਓ।
ਨਹੀਂ ਚਲੋ ਝੋਟੀ ਤੇ ਸੋਹਣੀ ਹੈ।
ਹਨਾ?
ਹਾਂਜੀ।
ਝੋਟੀ ਦਾ ਮੁੱਲ ਕਰਦੇ ਹਾਂ 1.5 ਦਾ।
ਅੱਛਾ।
ਹਾਂ, ਪੂਰੇ ਦੇ ਦਈਏ।
ਵੇਖ ਲਓ, ਕਰ ਦਿਓ ਪੂਰੇ ਦੀ।
ਬਾਕੀ ਕਰਾ ਲਓ ਤੁਸੀਂ ਛੋਟ ਜਿੰਨੀ ਕਰਾਉਣੀ।
3000 ਛੱਡ ਦਈਏ।
ਛੱਡ ਦਾਂਗੇ ਹਰਪ੍ਰੀਤ ਜੀ।
ਅੱਛਾ।
97,000 ਦੀ ਝੋਟੀ ਦੇ ਦਾਂਗੇ, ਪਰ ਬਾਜ਼ਾਰ ਚ ਆਉਣੀ ਨਹੀਂ ਜੇ। ਵੇਖ ਲਓ ਕਿੱਦਾਂ ਦੀ ਝੋਟੀ ਹੈ।
ਠੀਕ ਹੈ ਜੀ।
ਆਹ ਚੀਜ਼ਾਂ ਨਹੀਂ ਲੱਭਦੀਆਂ।
ਠੀਕ ਹੈ।
ਹਨਾ?
ਬਾਕੀ ਠੰਡੀ ਸੀਲ ਦਾ ਮੁੱਲ ਆ ਜਿਹੜਾ ਇਹਦਾ, ਤੇ ਉਸ ਤਰ੍ਹਾਂ ਪਿੱਠ ਪੁੜੇ ਤੋਂ ਵੀ ਚੰਗੀ ਹੈ, ਕੱਦ ਕਾਠ ਵੀ ਚੰਗਾ।
ਹਾਂ,
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ।
ਇਹ ਹਰਪ੍ਰੀਤ ਜੀ ਪਹਿਲਾ ਸੂਆ, ਇਹ ਸੂਈ ਨੂੰ ਆ ਛੇਵਾਂ ਦਿਨ ਜੇ।
ਠੀਕ ਆ।
10 ਕਿਲੋ ਦੁੱਧ ਤਿਆਰ ਜੀ ਝੋਟੀ ਥੱਲੇ।
ਇਹ ਦੋਂਦੀ ਤਾਂ ਚੋਗੀ ਹੁੰਦੀ ਜ਼ਿਆਦਾ।
ਇੱਧਰ
ਚਾਰ ਦੰਦ ਆ ਜਿਹੜੀ, ਪਿਓਰ ਚਾਰ ਦੰਦ ਹੈ।
ਚਾਰ ਦੰਦ ਤੋਂ 10 ਕਿਲੋ ਦੁੱਧ ਤਿਆਰ ਜੋ ਥੱਲੇ, ਤਿਆਰ ਪੱਕਾ।
10 ਕਿਲੋ ਤਿਆਰ ਪੂਰਾ। ਠੀਕ ਆ। ਕਿੰਨੇ ਦਿਨਾਂ ਦੀ ਸੂਈ ਹੈ?
ਆਹ ਛੇਵਾਂ ਦਿਨ ਦੀ ਸੂਈ ਜੋ, ਪਰਲੀ ਕੱਟੀ ਜੋ।
ਉਹ ਵੀ ਚਲੀ, ਆ ਵੀ ਚਲੀ, ਕੱਟੀ ਆ ਜਿਹੜੀ ਇਹਦੀ।
ਹਾਂ, ਕੱਟੀ ਜੋ।
ਤੇ ਬਾਕੀ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ ਵੀ।
ਥਣ ਵੇਖੋ ਕੀ ਲੱਗਾ ਝੋਟੀ ਨੂੰ, ਹਨਾ? ਬੱਚੇ ਥੋੜ੍ਹੇ ਥੋੜ੍ਹੇ ਲਾਏ ਨਾ, ਥਣ ਦਾ ਪਤਾ ਲੱਗ ਜਾਂਦਾ ਪਸ਼ੂ ਕਿ ਕਿੱਦਾਂ ਦਾ ਵਾ।
ਠੀਕ ਆ।
ਉਹ ਵੇਖ ਮੰਡਾ ਤੇ ਲੈ,
ਜਿਹਨੇ ਕਹਿੰਦੇ ਵੀ ਇਹਨਾਂ ਪਹਿਲਾਂ ਬੱਚਾ ਲਾਤਾ ਸੀ ਵੀ ਥਣ ਕੱਢ ਜਾਂਦਾ ਪਸ਼ੂ ਫਿਰ।
ਪੂਰੀ ਕੁਆਲਿਟੀ ਝੋਟੀ ਦੀ ਵੇਖ ਲਓ ਕਿੱਦਾਂ ਦੀ। ਸਿੰਗ ਤਾਂ ਬਹੁਤ ਛੋਟਾ ਲੱਗਾ।
10 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਇਹਦੇ ਕੋਲ ਹੈਗਾ। ਪਿੱਛੋਂ ਵੀ ਆਪਾਂ ਥਣ ਦੇਖ ਸਕਦੇ, ਚੰਗੇ ਗੈਪ ਤੇ ਆ, ਤੇ ਚਿਹਰਾ ਵੀ ਦੇਖ ਸਕਦੇ ਜਿਹਦਾ।
ਫੇਸ ਕੁਆਲਿਟੀ ਵੇਖੋ ਕਿੱਦਾਂ ਦੀ ਝੋਟੀ,
ਬਿਲਕੁਲ ਛੋਟੇ ਸਿੰਗ ਦੀ ਝੋਟੀ ਆ।
ਬਿਲਕੁਲ ਤਾਜ਼ੀ ਸੂਈ ਜੇ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਕਿਤੇ ਚੋਣ ਚਵਾ ਇੱਕ ਨੰਬਰ, ਕੋਈ ਪੂਰ ਛੱਟਾ ਨਹੀਂ ਹੋਊਗਾ ਥਣ ਚ। ਹਾਂ, ਤੋਰਾ ਕਾਲੀ।
ਤੇ ਆਹ ਕੱਟੀ ਆ, ਤਾਜ਼ਾ ਹੀ ਬੱਚਾ ਆ ਜਿਹੜਾ। ਇਹ ਤੇ ਜੇ ਦੁੱਧ ਹੋਰ ਵੱਧ ਜੂਗੀ।
ਦੁੱਧ ਹਰਪ੍ਰੀਤ 12 ਤੋਂ ਝੋਟੀ ਆਰਾਮ ਨਾਲ ਦੇ ਜਿੰਨੀ ਸਟਾਰਟਿੰਗ ਹੁਣ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਜਾਇਜ਼ ਆ, ਝੋਟੀ ਹੋਰ ਕਿਤੇ ਬਾਹਰ ਹੋਵੇ ਤੇ 1.20 ਦੀ ਝੋਟੀ ਆ, ਹਨਾ?
ਹਾਂਜੀ। ਇੱਥੇ ਕਿੰਨੇ ਦੀ ਜੇ?
ਇੱਥੇ ਝੋਟੀ ਹਾਂ ਨਾ ਜਿਹੜੀ ਨਾ ਮੁੱਲ 1.5 ਕਰ ਲਈਏ ਭਾਵੇਂ ਲੱਖ ਕਰ ਲਈਏ, ਹਾਂ ਨਾ 96,000 ਦੀ ਝੋਟੀ ਹੋ ਜੂਗੀ ਦੇਣ ਵਾਲਾ ਮੁੱਲ।
ਹਾਂਜੀ। ਅੱਛਾ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਛੋੜ ਛਾੜ ਕਰਾਂਗੇ ਚੋਂ।
ਛੋਟ ਛਾੜ ਕਰ ਦੋਗੇ ਹਨਾ?
ਹਾਂਜੀ ਹਾਂਜੀ, ਤੁਸੀਂ ਆਪ ਵੇਖ ਲਓ ਝੋਟੀ ਕਿੱਦਾਂ ਦੀ ਹੈ।
ਠੀਕ। ਬਾਕੀ ਇਹ ਆ ਵੀ ਝੋਟੀਆਂ ਨਵੀਆਂ ਝੋਟੀਆਂ ਵਾ, ਘਰ ਰੱਖਣ ਵਾਲੀਆਂ ਵਾ, ਗਾਂਹ ਵੀ ਸੂਵੇ ਚ ਆਉਣ ਵਾਲੀਆਂ ਵਾ।
ਹਾਂ, ਇਹ ਵਾਧੇ ਬੰਦੀਆਂ ਝੋਟੀਆਂ, ਘਰ ਡੰਗਰ ਬੱਝਾ ਵੀ ਸੋਹਣਾ ਲੱਗੂਗਾ।
ਹਾਂਜੀ। ਠੀਕ ਹੈ। ਚਾਰ ਚਾਰ ਦੰਦ ਝੋਟੀਆਂ ਵਾ।
ਠੀਕ ਹੈ। ਹਾਂ, ਇਹ ਹਰਪ੍ਰੀਤ ਨਿੱਕੇ ਸਿੰਗ ਦੀ ਮੱਝ, ਤੀਜਾ ਸੂਆ ਸੂਈ ਜੋ ਰਾਤ ਦੀ।
ਅੱਛਾ ਜੀ।
ਸਵੇਰੇ ਇਹਦੀ ਚਵਾਈ ਕੀਤੀ ਜੋ 3 ਕਿਲੋ ਦੀ।
ਠੀਕ ਹੈ ਜੀ, ਇੱਕੋ ਹੀ ਚਵਾਈ ਹੋਈ ਆ।
ਹਾਂ, ਕੱਟਾ ਮਗਰ ਜੇ, ਉਹ ਜੇਰ ਜੂਰਾ ਓਕੇ ਪੈ ਗਈ ਹੈ।
ਆਹ ਵਾਲਾ ਕੱਟਾ ਜੇ ਇਹਦਾ।
ਇੱਥੇ ਨਾ ਆਪਣੇ ਲਾਗੋਂ ਲਈ ਆ ਮੱਝ, ਦੁੱਧ ਦਾ ਬੜਾ ਪਿਛਲੇ ਸੂਏ ਦੂਜੇ ਸੂਏ ਨੇ 12-13 ਕਿਲੋ ਦੁੱਧ ਕੱਢਿਆ ਜੋ।
ਅੱਛਾ। ਤੇ ਐਰਕੀ ਕਿੰਨਾ ਕੱਟੀ ਜਾਊਗੀ?
ਐਰਕਾ ਹੋ ਸਕਦਾ ਵੱਧ ਵੀ ਕਿਲੋ ਖੰਡ ਦੇ ਨੇ, 12-13 ਤੱਕ ਹੈਗੀ। ਥਣ ਲੇਵਾ ਵੇਖੋ ਕੀ ਲੱਗਾ,
ਹਾਂ, ਥਣ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਇਹ ਤਾਂ ਲੱਪਾ ਲੁੱਪਾ ਲੱਗਾ ਨਾ। ਸਵੇਰੇ ਰਾਤੀ ਸੂਈ ਹੈ 7-8 ਵਜੇ, ਸਵੇਰੇ ਚਵਾਈ ਹੋਈ ਹੈ ਜੀ।
ਪਿੱਠ ਵੇਖੋ ਕਿੰਨੀ ਚੌੜੀ ਹੈ।
ਅਜੇ ਇੱਕੋ ਹੀ ਚਵਾਈ ਕਹਿੰਦੇ ਕੀਤੀ ਹੈ, ਬਾਕੀ ਪਿੱਠ ਪੁੜੇ ਤੋਂ ਕਾਫੀ ਚੜਾਈ ਆ,
ਵੇਖੋ 2 ਫੁੱਟ ਦੀ ਚੌੜਾਈ ਹੋਣੀ ਤੇਰੇ ਝੋਟੀ ਘੱਟੋ ਘੱਟ। ਇਹ ਪੱਠਾ ਪੱਠੇ ਪਾ ਕੇ ਵੇਖੋ ਕਿੱਦਾਂ ਬਣੀ। ਚੋਣ ਇੱਕ ਨੰਬਰ ਦਾ, ਪੋਲੀ ਚਵਾਈ।
ਬਾਕੀ ਥੱਲਿਓਂ ਚੰਗੀ ਭਰੀ ਆ, ਜਿੰਨੀ ਵੀ ਆ
ਇਹ ਇਸ ਵੇਲੇ ਚਵਾਈ 3-4 ਕਿਲੋ ਦੀ ਚਵਾਈ ਕੀਤੀ ਜੇ।
ਦੁੱਧ ਵਾਲਾ ਹਵਾਨਾ ਵਾ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ।
ਇਹ ਕਿ ਥਣ ਵੇਖੋ ਕਿੱਦਾਂ ਲੱਗਾ ਵਾ।
ਠੀਕ ਹੈ ਜੀ। ਤੇ ਇਹਦਾ ਫਿਰ ਵੀਰ ਜੀ ਮੁੱਲ?
ਵੇਖੋ ਪਿੱਛੋਂ ਕਿੱਦਾਂ ਚੌੜਾਈ ਮੱਝ ਹਰਪ੍ਰੀਤ ਜੀ।
ਬਾਕੀ ਕੋਈ ਆਣ ਕੇ ਵੇਖੇ ਤੇ ਪਸੰਦ ਆਉਣ ਵਾਲੀਆਂ ਮੱਝਾਂ ਵਾ। ਬਾਕੀ ਇਹ ਆ ਵੀ ਅੱਜ ਜਿਹੜਾ ਨਿਰਾ ਇਹਨਾਂ ਦੇ ਜਿਹੜੀਆਂ ਬਾਕੀ ਝੋਟੀਆਂ ਵਾ, ਇਹਨਾਂ ਦਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣਪਣੇ ਦਾ ਮੁੱਲ।
ਹਾਂ, ਇਹ ਸੋਹਣ ਪੁਣੇ ਦੇ ਮੁੱਲ ਹਰਪ੍ਰੀਤ ਜੀ। ਇਹ ਸੰਭਾਲ ਦਾ ਮੁੱਲ ਨਹੀਂ ਹੈਗਾ ਕੋਈ ਜੀ।
ਆਹ ਦੇਖ ਸਕਦੇ ਹਵਾਨਾ ਜਿਹੜਾ।
ਜਿੰਨੀ ਜਿੰਨੀ ਸੇਵਾ ਤੁਹਾਨੂੰ ਡੰਗਰ ਤਿਆਰ।
ਤੇ ਕਿੰਨਾ ਕੁ ਮੁੱਲ ਰੱਖਦੀ ਇਹਦਾ ਫਿਰ?
ਹਰਪ੍ਰੀਤ ਜੀ, ਇਹ ਮੁੱਲ 95,000, 90 ਦੇ ਦਈਏ।
ਨਹੀਂ ਕਰੀਏ ਕੋਈ ਮਾਨਤਾ ਨਾ,
ਕਿੰਨਾ ਕਰ ਦਈਏ?
ਪੰਜ ਹੀ ਛੱਡ ਦਈਏ।
85 ਦੇ ਦਈਏ।
ਹਾਂਜੀ
ਠੀਕ ਹੈ ਹਰਪ੍ਰੀਤ ਜੀ, ਦੇ ਦਾਂਗੇ 85 ਦੀ। ਮੱਝ ਵੇਖੋ ਹੈ ਹੀ ਬੜੀ ਚੰਗੀ ਜੀ।
ਠੀਕ ਹੈ ਜੀ,
ਵੇਖੋ ਤਾਜੀ ਸੂਈ, ਵੇਖੋ ਰਾਤ ਦੀ।
ਠੀਕ ਹੈ। ਤੇ ਹੁਣ
85 ਚੋਂ ਭੈਣ ਭਰਾ ਨੂੰ ਕੋਈ ਛੋਟ ਛਾਟ ਕਰ ਦਾਂਗੇ।
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ, ਖਾਲੀ ਨਹੀਂ ਮੁੜਨਾ।
ਹਾਂ, ਫੋਨ ਲਾਵੇ, ਖਾਲੀ ਨਹੀਂ ਮੋੜਦੇ ਜੀ।
ਮਾਨ ਤਾਨ ਸਾਰੀਆਂ ਚੋਂ ਖੁੱਲ੍ਹਾ ਹੀ ਹੋਊਗਾ।
ਸਾਰੀ ਮੱਝ ਦੇ ਕੇ ਘੱਲਾਂਗੇ।
ਜਿਹੜੇ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਇੱਕ ਵਾਰੀ ਕੋਈ ਫੋਨ ਲਾਵੇ ਜ਼ਰੂਰ।
ਹਾਂ, ਬਾਕੀ ਮੈਂ ਦੁੱਧ ਵਾਲੀ ਪੂਰੀ।
ਹੁਣ ਇੱਕ ਆਹ ਝੋਟੀ ਆ ਗਈ ਆ,
ਇਹ ਹਰਪ੍ਰੀਤ ਸੂਆ ਝੋਟੀ, ਪਹਿਲਾ ਸੂਆ ਜੇ, ਸੂਈ ਨੂੰ ਇਹਨੂੰ 10-12 ਦਿਨ ਹੋ ਗਏ ਜੇ।
ਆਹ ਬੱਚਾ ਜਦ ਮਗਰ ਕੱਟੀ ਆ, ਆਹ ਕੱਟੀ ਆ।
ਕੱਟੀ ਮਗਰ ਜੀ, ਹਾਂ ਕੱਟੀ। ਹਾਂ, ਦੁੱਧ ਇਸ ਟਾਈਮ ਤੇ 9 ਕਿਲੋ ਹੋਊਗਾ ਹਰਪ੍ਰੀਤ ਜੀ ਥੱਲੇ।
ਤੇ ਇਹਦੇ ਕੋਲ ਦੁੱਧ ਕਿੰਨਾ ਆ? 9 ਲੀਟਰ ਤਿਆਰ ਆ। ਇਹ ਕਿੰਨਾ ਕਰੀ ਜਾਊਗੀ?
ਹਾਂ ਤਿਆਰ। ਵੇਖੋ ਦੁੱਧ 10-12 ਕਿਲੋ ਨੂੰ ਕੀ ਜਾਂਦਾ ਝੋਟੀ ਨੂੰ। ਫੇਸ ਕੁਆਲਿਟੀ ਵੇਖੋ ਝੋਟੀ ਦੀ।
ਠੀਕ ਹੈ। ਇਹ ਦੰਦੋਂ ਕਿੱਦਾਂ ਆ?
ਇਹ ਛਿੱਗੀ ਜੇ ਦੰਦੋਂ।
ਠੀਕ ਹੈ ਜੀ।
ਥਣ ਵੇਖੋ ਕੀ ਲੱਗਾ ਜੀ,
ਬਾਕੀ ਚੰਗੀ ਪਿੱਠ ਪੁੜੇ ਦੀ ਆ ਇਹ ਵੀ ਝੋਟੀ,
ਗੁਲਾਬੀ ਥਣ ਲੱਗਾ ਵੇਖੋ ਕਿੱਦਾਂ ਦਾ, ਕਿਤੇ ਕਿਹੜਾ ਵੱਖਰਾ।
ਭਾਰੀ ਝੋਟੀ ਆ ਪੂਰੀ। ਥਣ ਬੜਾ ਲਾਜਵਾਬ ਆ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਹੌਲੀ ਹੌਲੀ ਤੁਰ ਜਾਓ ਜੀ,
ਕੱਟੇ ਮਗਰ ਰੱਖਦਾ ਲੋਹੀ ਜੋ ਇਹਦੇ।
ਲੈ ਜਾਓ ਬੰਦ।
ਥਣ ਹੀ ਬੜਾ ਗੈਪ ਤੇ ਲੱਗਾ ਹਰਪ੍ਰੀਤ ਜੀ ਨੂੰ।
ਬਾਕੀ ਅਗਲੇ ਸੂਏ ਨੂੰ ਝੋਟੀ ਇਹ ਵੀ ਚੰਗੀ ਤਿਆਰ ਹੋਣੀ ਆ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਇੱਧਰ ਨਾ ਕਰਿਆ ਵੀਰ ਜੀ, ਚੰਗੀ ਤਰ੍ਹਾਂ ਦਿਖਾ ਦਈਏ।
ਬਾਕੀ ਚੋਣ ਚਵਾਈ ਹੈ,
ਇੱਧਰ ਨਾ ਕਰਿਓ, ਚੰਗੀ ਤਰ੍ਹਾਂ ਦਿਖਾ ਦਈਏ।
ਚੋਣ ਚਵਾ ਇੱਕ ਨੰਬਰ ਦਾ ਜੀ।
ਹਾਂ, ਦੇਖ ਸਕਦੇ ਥਣ ਇਹਦੇ। ਬਾਕੀ ਉਸ ਤਰ੍ਹਾਂ ਥੋੜਾ ਡਰਦੀ ਆ ਸਾਡੇ ਤੋਂ। ਥਣਾਂ ਦਾ ਸਾਈਜ਼ ਗੈਪ ਕਾਫੀ ਕਮਾਲ ਦਾ ਵਾ ਜਿਹੜਾ।
ਹਾਂ, ਚੋਣ ਯਾਰ ਵੀ ਬਹੁਤਾ ਜ਼ਿਆਦਾ ਭਾਵੇਂ ਨਿਆਣਾ ਬਹਿ ਥੱਲੇ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਆਪੇ ਜਾਇਜ਼ ਹੀ ਕਰ ਦਈਏ ਇਹਦਾ ਵੀ।
ਹਾਂਜੀ।
ਮੁੱਲ ਤੇ ਇੱਕ ਦਸ ਕਰ ਦਈਏ ਇਹਦਾ ਮੁੱਲ ਦਾ।
ਅੱਜ ਸਾਰੇ ਲੱਖੋਂ ਪਾਰ ਹੀ ਕਰਨੇ ਆ।
ਨਹੀਂ, ਦਵਾਂਗੇ ਅੰਦਰ ਹੀ।
ਕਿੰਨੇ ਦੀ ਦੇ ਦੇਣੀ ਹੈ?
ਹਰਪ੍ਰੀਤ ਜੀ, ਝੋਟੀ ਦੇ ਦਾਂਗੇ, ਹਾਂ ਨਹੀਂ, 95,000 ਦੀ।
ਅੱਛਾ, 95,000 ਦੀ।
95, 95 ਚੋਂ ਮਾਣ ਤਾਣ ਕਰ ਦਾਂਗੇ ਭੈਣ ਭਰਾ ਦਾ।
ਅੱਜ ਲਗਭਗ ਮੁੱਲ ਵੀ ਸਾਰੇ ਇੱਕੋ ਜਿਹੇ ਹੀ ਆ, ਕੋਈ ਹਜ਼ਾਰ ਉੱਪਰ ਥੱਲੇ ਆ।
ਹਾਂ,
ਤੇ ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਸਾਰੀਆਂ ਚ ਖੁੱਲੇ ਹੋ ਜਾਣਗੇ ਹਨਾ।
ਝੋਟੀ ਵੇਖ ਲਓ ਕਿੱਦਾਂ ਦੀ ਜੇ, ਇਹ ਗੱਲ ਬੁੱਝੀ ਦੀ।
ਹਾਂਜੀ, ਸੋਹਣੀ ਝੋਟੀ ਫੱਬਦੀ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਭੈਣ ਭਰਾ ਕੋਈ ਵੀ ਆਵੇ, ਚਵਾਈ ਕਰਕੇ ਆਪਣੀ ਤਸੱਲੀ ਕਰਕੇ ਕਰੇ। ਜੇ ਕੋਈ ਆਨਲਾਈਨ ਮੰਗਾਊਗਾ, ਆਪਾਂ ਆਪਣੀ ਤਸੱਲੀ ਦੇਵਾਂਗੇ ਜੋ ਵੀ ਕੁਝ ਹੋਊਗਾ।
ਤਸੱਲੀ ਕਰਕੇ ਹਨਾ। ਠੀਕ ਹੈ ਜੀ।
ਬਾਕੀ ਤਾਜ਼ੀਆਂ ਸੂਈਆਂ ਬਿਲਕੁਲ ਤੁਹਾਨੂੰ ਪਤਾ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਹਾਂ।